ਫਰੀਦਾ ਜਾ ਲਬ ਤਾ ਨੇਹ ਕਿਆ, ਲਬ ਤਾ ਕੂੜਾ ਨੇਹ।
ਹਾਂ, ਲੱਭ ਤਾਂ ਕੂੜਾ ਨੇਹੁ।
ਕਿਚਰ ਝੱਤ ਲਗਾਈਐ, ਛੱਪਰ ਟੁੱਟੈ ਮੇਹ। ਫਰੀਦਾ ਜੰਗਲ ਜੰਗਲ ਕਿਆ ਭਵਹਿ, ਵਣ ਕੰਡਾ ਮੋੜੇਹ। ਵਸੀ ਰੱਬ ਹਿਆਲੀਐ,
ਫੱਸੀ ਰੱਬ ਹਿਆਲੀਐ।
ਜੰਗਲ ਕਿਆ ਢੂੜੇ। ਫਰੀਦਾ ਇੰਨੀ ਨਿੱਕੀ ਜੰਗੀਐ, ਥਲ ਡੂੰਗਰ ਭਵੇ ਓਮ। ਅੱਜ ਫਰੀਦੈ ਕੂਜੜਾ।
ਇਹ ਥਲ ਡੂਗਰ ਪਾਠ ਹੈ, ਪੁਰਾਤਨ ਸਰੂਪਾਂ 'ਚ ਟਿੱਪੀ ਨਹੀਂ ਲੱਗੀ ਹੈ, ਇਹਨਾਂ ਪੋਥੀਆਂ 'ਚ ਲੱਗੀ ਹੈ, ਪਰ ਟਿੱਪੀ ਤੋਂ ਬਗੈਰ ਪਾਠ ਹੈ। ਥਲ ਡੂਗਰ ਭਵਿਓਮ।
ਥਲ ਡੂਗਰ ਭਵੇ ਓਮ, ਅੱਜ ਫਰੀਦੈ ਕੂਜੜਾ।
ਅੱਜ ਫਰੀਦੈ ਕੂਜੜਾ, ਕਸ ਕੇ ਬੋਲਣਾ ਹੈ।
ਸੈ ਕੋਹਾਂ ਥੀ ਓਮ।
ਸੈ ਕੋਹਾਂ ਥੀ ਓਮ।
ਫਰੀਦਾ।
ਫਰੀਦਾ ਰਾਤੀ ਵੱਡੀਆਂ, ਫਰੀਦਾ ਰਾਤੀ ਵੱਡੀਆਂ ਧੁਖ ਧੁਖ ਉੱਠਣ ਪਾਸ। ਧਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਿਡਾਣੀ ਆਸ। ਫਰੀਦਾ ਜੇ ਮੈਂ ਹੁੰਦਾ ਵਾਰਿਆ, ਫਰੀਦਾ ਜੇ ਮੈਂ ਹੋਦਾ ਵਾਰਿਆ ਮਿੱਤਾ ਆਇੜਿਆਂ। ਹੇੜਾ ਜਲੈ ਮਜੀਠ ਜਿਉ ਉੱਪਰ ਅੰਗਾਰਾ। ਇਹ ਜਿਉ ਪਦ ਤੇ ਵਿਸਰਾਮ ਲਾਉਣਾ ਹੈ। ਹੇੜਾ ਜਲੈ ਮਜੀਠ ਜਿਉ ਉੱਪਰ ਅੰਗਾਰਾ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ। ਹੰਢੈ ਉੱਨ ਕਤਾਇ ਦਾ ਪੈਦਾ ਲੋੜੈ ਪੱਟ। ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੁ। ਚੱਲਾ ਤਾਂ ਭਿੱਜੈ ਕੰਬਲੀ, ਰਹਾ ਤਾਂ ਟੁੱਟੈ ਨੇਹੁ। ਭਿੱਜੋ ਸਿੱਜੋ ਕੰਬਲੀ, ਅੱਲਹ ਵਰਸੋ ਮੇਹੁ। ਜਾਇ ਮਿਲਾ ਤਿਨਾ ਸੱਜਣਾ, ਟੁੱਟੋ ਨਾਹੀ ਨੇਹੁ। ਫਰੀਦਾ ਮੈਂ ਭੁਲਾਵਾ ਪੱਗ ਦਾ, ਮਤ ਮੈਲੀ ਹੋਇ ਜਾਏ। ਮਤ ਭੁਲਾਈ ਗਹਿਲਾ ਰੂਹ ਨਾ ਜਾਣਈ, ਸਿਰ ਭੀ ਮਿੱਟੀ ਖਾਏ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ। ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਨ ਤੁਧ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਲਾਵਣ ਪੋਲਾ ਬੋਲਣਾ, ਲਾਵਣ ਮੇਰੀ ਭੁੱਖ।
ਜਿਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਅੱਜ ਨਾ ਸੁੱਤੀ ਕੰਤ ਸਿਓ ਅੰਗ ਮੁੜੇ ਮੁੜ ਜਾਏ। ਜਾਏ ਪੁੱਛੋ ਡੁਹਾਗਣੀ ਤੁਮ ਕਿਉ ਰੈਣ ਵਿਹਾਏ।
ਸਹੁਰੈ ਢੋਈ ਨਾ ਲਹੈ ਪਈਐ ਨਾਹੀ ਥਾਉ। ਪਿਰ ਵਾਤੜੀ ਨਾ ਪੁੱਛਈ ਧਨ ਸੁਹਾਗਣ ਨਾਉ। ਸਹੁਰੈ ਪਈਐ ਕੰਤ ਕੀ ਕੰਤ ਅਗੰਮ ਅਥਾਹ। ਨਾਨਕ ਸੋ ਸੁਹਾਗਣੀ
ਸੁਹਾਗਣੀ।
ਨਾਨਕ
ਨਾਨਕ ਸੋ ਸੁਹਾਗਣੀ ਜੋ ਭਾਵੈ ਬੇਪਰਵਾਹ। ਨਾਤੀ ਧੋਤੀ ਸੰਭਹੀ ਸੁੱਤੀ ਆਏ ਨਚਿੰਦ। ਫਰੀਦਾ ਰਹੀ ਸੋ ਬੇੜੀ ਹਿੰਗ ਦੀ ਗਈ ਕਤੂਰੀ ਗੰਧ। ਜੋਬਨ ਜਾਂਦੇ ਨਾ ਡਰਾਂ ਜੇ ਸਹਿਬਰੀਤ ਪ੍ਰੀਤ ਨਾ ਜਾਏ। ਫਰੀਦਾ
ਜੇ ਸਹਿ ਪ੍ਰੀਤ ਨਾ ਜਾਏ।
ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਫਰੀਦਾ
ਫੱਫਾ ਸ਼ੁੱਧ ਬੋਲਣਾ ਫਰੀਦਾ, ਫਰੀਦਾ ਨਹੀਂ ਕਹਿਣਾ, ਫਰੀਦਾ।
ਫਰੀਦਾ ਫਰੀਦਾ ਚਿੰਤ ਖਟੋਲਾ ਵਾਣ ਦੁਖ ਬਿਰਹ ਵਿਛਾਵਣ ਲੇਫ। ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ। ਫਰੀਦਾ ਜਿਤ ਤਨ ਬਿਰਹੁ ਨਾ ਊਪਜੈ ਸੋ ਤਨ ਜਾਣ ਮਸਾਨ। ਫਰੀਦਾ ਇਹ ਵਿਸ ਗੰਦਲਾ ਗੰਦਲਾ ਧਰੀਆਂ ਖੰਡ ਲਵਾੜ।
ਗੰਦਲਾਂ।
ਜੀ ਫਰੀਦਾ ਇਹ ਵਿਸ ਗੰਦਲਾ, ਇੱਥੇ ਵਿਸਰਾਮ, ਧਰੀਆਂ ਖੰਡ ਲਿਵਾੜ।
ਇੱਕ ਰਾਹ ਦੇ ਰਹਿ ਗਏ
ਇੱਕ ਰਾਹੇ ਦੇ, ਇੱਕ ਰਾਹੇ ਦੇ ਰਹਿ ਗਏ, ਇੱਕ ਰਾਧੀ ਗਏ ਉਜਾੜ।
ਇੱਕ ਰਾਹ ਇੱਕ ਰਾਹ ਦੇ
ਰਾਹੇ ਦੇ।
ਰਾਹੇ ਦੇ
ਇੱਕ ਰਾਹੇ ਦੇ ਰਹਿ ਗਏ ਇੱਕ ਰਾਧੀ ਗਏ ਉਜਾੜ। ਫਰੀਦਾ ਚਾਰ ਗਵਾਇਆ ਹੰਡ ਕੈ
ਹੰਢ ਕੈ।
ਹੰਡ ਕੈ, ਢੱਡਾ ਲਾ ਕੇ ਹੰਡ ਡੱਡਾ ਨਹੀਂ ਬੋਲਣਾ। ਫਰੀਦਾ ਚਾਰ ਗਵਾਇਆ ਹੰਡ ਕੈ,
ਚਾਰ ਗਵਾਇਆ ਸਮ ਲੇਖਾ ਰੱਬ ਮੰਗੇਸੀਆ।
ਖੱਖਾ ਲਾ ਕੇ ਲੇਖਾ, ਕੱਕੇ ਨਾਲ ਨਹੀਂ, ਲੇਖਾ ਰੱਬ ਮੰਗੇਸੀਆ,
ਲੇਖਾ ਲੇਖਾ ਰੱਬ ਮੰਗੇਸੀਆ।
ਮੰਗੇਸੀਆ ਉੱਤੇ ਟਿੱਪੀ ਲੱਗੀ ਹੋਈ ਹੈ।
ਤੂੰ ਆਹੋ ਕੇਰੇ ਕੰਮ
ਤੂੰ ਆਹੋ ਕਿਹੜੇ ਕੰਮ, ਹਾਹੇ ਦੇ ਰਾਰੇ ਦੇ ਹੇਠਾਂ ਹਲੰਤ ਹੈ, ਹਾਹਾ ਹੈ। ਤੂੰ ਆਹੋਂ ਕਿਹਰੇ ਕੰਮ।
ਫਰੀਦਾ ਦਰ ਦਰਵਾਜੈ ਜਾਏ ਕੈ ਕਿਉ ਡਿਠੋ ਘੜੀਆਲ। ਏਹੁ ਨਿਦੋਸਾ ਮਾਰੀਐ।
ਇਹੋ ਨਿਦੋਸਾ ਮਾਰੀਐ।
ਹਮ ਦੋਸਾਂ ਦਾ ਕਿਆ ਹਾਲ। ਘੜੀਏ ਘੜੀਏ ਮਾਰੀਐ ਪਹਿਰੀ ਲਹਿ ਸਜਾਏ। ਸੋ ਹੇੜਾ ਘੜੀਆਲ ਜੋ ਦੁਖੀ ਰੈਣ ਵਿਹਾਏ।
ਦੁਖੀ ਰਹਿਣ ਵਿਹਾਇ।
ਬੁੱਢਾ ਹੋਆ ਸੇਖ ਫਰੀਦ, ਕੰਬਣ ਲੱਗੀ ਦੇਹ। ਜੇ ਸੌ ਵਰਿਆ ਜੀਵਣਾ, ਭੀ ਤਨ ਹੋਸੀ ਖੇਹ। ਫਰੀਦਾ ਬਾਰ ਪਰਾਇ ਬੈਸਣਾ, ਸਾਈ ਮੁਝੈ ਨ ਦੇਹ। ਜੇ ਤੂੰ ਏਵੈ ਰਖਸੀ, ਜੀਉ ਸਰੀਰਹੁ ਲੇਹ। ਕੰਧ ਕੁਹਾੜਾ ਸਿਰ ਘੜਾ, ਵਣ ਕੈ ਸਰ ਲੋਹਾਰ।
ਵਣ ਕੈ ਸਰ ਲੁਹਾਰ ਵੱਖਰਾ ਪਾਠ ਕਰਨਾ ਹੈ, ਕੈਸਰ ਇਕੱਠਾ ਨਹੀਂ ਕਹਿ ਦੇਣਾ। ਵਣ ਕੈ ਸਰ ਲੋਹਾਰ।
ਫਰੀਦਾ ਹਉ ਲੋੜੀ ਸਹੁ ਆਪਣਾ, ਤੂੰ ਲੋੜਹਿ ਅੰਗਿਆਰ। ਫਰੀਦਾ ਇਕਨਾ ਆਟਾ ਅਗਲਾ, ਇਕਨਾ ਨਾਹੀ ਲੋਣ। ਅੱਗੇ ਅੱਗੇ ਗਏ ਸੰਜਾਪ ਸਨ,
ਸਿੰਘਾਪਸਨ।
ਅੱਗੇ ਗਏ ਸੰਜਾਪ ਸਨ, ਚੋਟਾਂ ਖਾਸੀ ਕੌਣ। ਪਾਸ ਦਮਾਮੇ ਛੱਤ ਸਿਰ, ਭੇਰੀ ਛੱਡੋ ਰੱਡ। ਜਾ
ਭੇਰੀ ਛੱਡੋ ਰੱਡ।
ਜਾਏ ਸੁੱਤੇ ਜੀ ਰਾਣ ਮਹਿ, ਥੀਏ ਅਤੀਮਾ ਗੱਡ। ਫਰੀਦਾ ਕੋਠੇ ਮੰਡਪ ਮਾੜੀਆ, ਉਸਾਰੇ ਦੇ ਭੀ ਗਏ।
ਉਸਾਰੇ ਦੇ ਇੱਥੇ ਯਮਕ ਲਾ ਦੇਣੀ ਹੈ। ਉਸਾਰੇ ਦੇ ਇਹ ਡੈਸ਼ ਦੇ ਕੇ ਬੋਲਣਾ ਹੈ। ਭੀ ਗਏ।
ਕੂੜਾ ਸੌਦਾ ਕਰ ਗਏ, ਗੋਰੀ ਆਏ ਪਏ। ਫਰੀਦਾ ਖਿੰਥੜ ਮੇਖਾ ਅਗਲੀਆ, ਜਿੰਦ ਨਾ ਕਾਈ ਮੇਖ। ਵਾਰੀ ਆਪੋ ਆਪਣੀ, ਚੱਲੇ ਮਸਾਇਕ ਸੇਖ। ਫਰੀਦਾ ਦੁਹ ਦੀਵੀ ਬਲੰਦਿਆ, ਮਲਕ ਬਹਿਠਾ ਆਏ।
ਮਲਕ ਬਹਿਠਾ ਆਏ।
ਗਾੜ ਲੀਤਾ ਘਾਟ ਲੁੱਟਿਆ, ਦੀਵੜੇ ਗਿਆ ਬੁਝਾਏ, ਦੀਵੜੇ ਗਿਆ ਬੁਝਾਏ। ਫਰੀਦਾ ਵੇਖ ਕਪਾਹੈ ਜੇ ਥੀਆ, ਜੇ ਸਿਰ ਥੀਆ ਤਿਲਾਹ। ਕਮਾਦੈ ਆਰ ਕਾਗਦੈ, ਕੁੰਨੇ ਕੋਇਲ ਆਹ।
ਕੁੰਨੇ ਕੋਇਲਿਆਹ।
ਕਮਾਦੈ ਆਰ ਕਾਗਦੈ ਕੁੰਨੇ ਕੋਇ ਲਿਆਹ। ਮੰਦੇ ਅਮਲ ਕਰੀਦਿਆ ਏਹ ਸੁਜਾਇ ਤਿਨਾਹ। ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜ ਬਾਤ।
ਕੰਨ ਥੋੜਾ ਜਿਹਾ ਭਾਰਾ ਹੀ ਬੋਲਣਾ। ਫਰੀਦਾ ਕੰਨ ਮੁਸੱਲਾ ਉਚਾਰਨ ਕਰਨਾ ਹੈ, ਕਿਤੇ ਮੁਸਲਾ ਨਹੀਂ ਕਹਿ ਦੇਣਾ। ਫਰੀਦਾ ਕੰਨ ਮੁਸੱਲਾ ਸੂਫ ਗਲ ਗਲ ਦਿਲ ਕਾਤੀ ਗੁੜ ਵਾਤ।
ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ।
ਫਰੀਦਾ ਰਤੀ ਰਤ ਨਾ ਨਿਕਲੈ।
ਰਤੀ ਰਤ ਨਾ ਨਿਕਲੈ।
ਫਰੀਦਾ ਰਤੀ ਰਤ ਨਾ ਨਿਕਲੈ, ਜੇ ਤਨ ਚੀਰੈ ਕੋਇ। ਜੋ ਤਨ ਰਤੇ ਰੱਬ ਸਿਓ, ਤਿਨ ਤਨ ਰਤ ਨਾ ਹੋਏ। ਮਹੱਲਾ ਤੀਜਾ। ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ।
ਰਤ ਬਿਨ ਤਨ ਨਾ ਹੋਏ।
ਜੋ ਸਹਿ ਰਤੇ ਆਪਣੇ, ਤਿਨ ਤਨ ਲੋਭ ਰਤ ਨਾ ਹੋਏ। ਭੈ ਪਇਐ ਤਨ ਖੀਨ ਹੋਏ, ਲੋਭ ਰਤ ਵਿੱਚੋ ਜਾਏ। ਜੋ ਬੈਸੰਤਰ ਧਾਤ ਸੁਧ ਹੋਏ।
ਜੋ ਬੈਸੰਤਰ ਧਾਤ ਸੁਧ ਹੋਏ।
ਜੋ ਬੈਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ।
ਧਾਤ ਤੇ ਜਾਉ
ਬੈਸੰਤਰ ਤੇ ਲੱਗੇਗੀ। ਜੋ ਬੈਸੰਤਰ ਧਾਤ ਸੁਧ ਹੋਏ
ਹਾਂ, ਇੱਥੇ
ਤੇ ਉਹ ਹਰ ਕਾ ਭਾਉ ਦੁਰਮਤ ਮੈਲ ਗਵਾਏ।
ਨਾਨਕ ਤੇ ਜਨ ਸੋਹਣੇ, ਜੇ ਰਤੇ ਹਰ ਰੰਗ ਲਾਏ। ਫਰੀਦਾ ਸੋਈ ਸਰਵਰ ਢੂਡ ਲਹੋ, ਜਿੱਥੋਂ ਲੱਭੀ ਵਥ। ਛੱਪੜ ਢੂਡੈ ਕਿਆ ਹੋਵੈ, ਚਿੱਕੜ ਡੂਬੈ ਹੱਥ।
ਦੁੱਬੈ
ਚਿੱਕੜ ਡੁੱਬੈ ਹੱਥ। ਫਰੀਦਾ ਨੱਡੀ ਕੰਤ ਨਾ ਰਾਵਿਓ।
ਨੰਡੀ।
ਨੰਡੀ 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 ਕੰਤ ਨਾ ਰਾਵਿਓ।
ਫਰੀਦਾ ਨੰਢੀ ਕੰਤ ਨਾ ਰਾਵਿਓ, ਵੱਡੀ ਥੀ ਮੁਈ ਆਸ।
ਮੁਈ ਆਸ ਇਹ ਵੱਖਰਾ ਪਾਠ ਕਰਨਾ ਹੈ, ਇਕੱਠਾ ਲਿਖਿਆ ਹੈ ਮੁਈ ਆਸ।
ਧੰਨ ਕੂ ਕੇਂਦੀ ਗੋਰ ਮੇ, ਤੈ ਸਹਿ ਨਾ ਮਿਲੀ ਆਸ।
ਤੈ ਸਹਿ ਨਾ ਮਿਲੀ ਆਸ।
ਫਰੀਦਾ ਸਿਰ ਪਲਿਆ ਦਾੜੀ ਪਲੀ, ਮੁੱਛਾਂ ਭੀ ਪਲੀਆਂ। ਰੇ ਮਨ ਗਹਿਲੇ ਬਾਵਲੇ, ਮਾਣਹਿ ਕਿਆ ਰਲੀਆਂ। ਫਰੀਦਾ ਕੋਠੇ ਥੁੱਕਣ ਕੇਤੜਾ।
ਨਹੀਂ ਤੁਕਣ।
ਤੁਕਣ।
ਤੁੱਕਣ ਨਹੀਂ ਹੈ,
ਫਰੀਦਾ ਕੋਠੇ ਧੁਕਣ ਕੇਤੜਾ।
ਤੂੰ ਹੁਣ ਬੋਲਾਂਗੇ।
ਤੁੱਕਣ ਥੋੜਾ ਜਿਹਾ ਕੱਸ ਕੇ।
ਪਿਰ ਨੀਂਦੜੀ ਨਿਵਾਰ। ਜੋ ਦੇਹ ਲੱਦੇ ਗਾਣਵੇ ਗਏ ਵਿਲਾੜ ਵਿਲਾੜ। ਫਰੀਦਾ ਕੋਠੇ ਮੰਡਪ ਮਾੜੀਆ।
ਮਾੜੀਆ, ਪੋਲਾ ਹੀ ਬੋਲਣਾ, ਮਾੜੀਆ ਥੋੜਾ ਬੋਲਣਾ। ਫਰੀਦਾ ਕੋਠੇ ਮੰਡਪ ਮਾੜੀਆ।
ਏਤ ਨਾ ਲਾਏ ਚਿੱਤ ਮਿੱਟੀ ਪਈ ਅਤੁੱਲਵੀ ਕੋਇ ਨਾ ਹੋਸੀ ਮਿੱਤ।